ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ ਤੇ ਪੰਜਾਬ ਦੇ ਵਿੱਚ ਕਾਫੀ ਥਾਵਾਂ ਦੇ ਉੱਤੇ ਪਿੰਡਾਂ ਦੇ ਵਿੱਚ ਲੋਕਾਂ ਨੇ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣ ਲਈਆਂ ਨੇ। ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਤਿੰਨ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ Panchayat ਦੀ ਚੋਣ ਕੀਤੀ ਗਈ ਹੈ ਤੇ ਇਹਨਾਂ ਨਵੀਆਂ ਪੰਚਾਇਤਾਂ ਨੂੰ ਹੁਣ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ Kulwant Singh ਨੇ ਸਨਮਾਨਿਤ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਨਵੇਂ ਸਰਪੰਚਾਂ ਦਾ ਮੂੰਹ ਮਿੱਠਾ ਕਰਵਾ ਕੇ ਮੁਬਾਰਕਬਾਦ ਦਿੱਤੀ ਤੇ ਨਾਲ ਹੀ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਸਹਿਯੋਗ ਕਰਨ ਦਾ ਭਰੋਸਾ ਵੀ ਦਿੱਤਾ। ਉਹਨਾਂ ਕਿਹਾ ਕਿ ਜਿਨ੍ਹਾਂ ਪਿੰਡਾਂ ਨੇ ਸਰਬਸੰਮਤੀ ਦੇ ਨਾਲ ਪੰਚਾਇਤਾਂ ਦੀ ਚੋਣ ਕੀਤੀ ਹੈ, ਉਹਨਾਂ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ ਤੇ ਉਹ ਗ੍ਰਾਂਟ ਵੀ ਹੁਣ ਇਹਨਾਂ ਪਿੰਡਾਂ ਨੂੰ ਦਿੱਤੀ ਜਾਏਗੀ।
ਲੇਕਿਨ ਸਰਕਾਰ ਵੱਲੋਂ ਜਿਹੜੀ ਪੰਜ ਲੱਖ ਦੀ ਗ੍ਰਾਂਟ ਆ ਜਿਹੜੀ ਉਹ ਦਿੱਤੀ ਜਾਣੀ ਆ। ਅਨਾਉਂਸਮੈਂਟ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਸੀ ਤੇ ਪੰਜ ਲੱਖ ਦੀ ਜਿਹੜੀ ਗ੍ਰਾਂਟ ਆ ਇਲਾਕੇ ਵਾਸਤੇ ਇਸ ਲਈ ਮਿਲੂਗੀ ਤੇ ਬਾਕੀ ਦੇ ਜਿਹੜੀਆਂ ਗ੍ਰਾਂਟਾਂ ਨੇ ਉਹ ਮੇਰੀ ਜ਼ਿੰਮੇਵਾਰੀ ਹੈ ਵੀ ਮੈਂ ਆਪਣੇ ਹਲਕੇ ਦੇ ਵਿੱਚ, ਤੁਸੀਂ ਦੇਖੋਗੇ ਆਉਣ ਵਾਲੇ ਡੇਢ ਦੋ ਸਾਲ ਦੇ ਵਿੱਚ ਵੀ ਕੋਈ ਵੀ ਕੰਮ ਐਸਾ ਨਹੀਂ ਬਚੂਗਾ ਜਿਹੜਾ ਹੋਣ ਵਾਲਾ ਹੋਵੇ ਤੇ ਨਾ ਹੋਵੇ, ਔਰ ਕੰਮ ਵੀ ਸਿੱਕੇਬੰਦ ਹੋਊਗਾ ਬਕਾਇਦਾ ਤੌਰ ਤੇ। ਜਿੰਨੇ ਪੈਸੇ ਆਉਣਗੇ, ਸਾਡੇ ਸਰਪੰਚ ਵੀ ਜਿਹੜੇ ਬਣ ਰਹੇ ਨੇ ਇਮਾਨਦਾਰ ਬਣ ਰਹੇ ਨੇ, ਜਿੰਨੇ ਪੈਸੇ ਆਉਣਗੇ ਉਨੇ ਹੀ ਪੈਸੇ ਲੱਗਣਗੇ। ਇਹ ਨਹੀਂ ਹੈ ਵੀ ਰੁਪਈਆ ਆਇਆ ਪੰਜ ਲੱਖ ਤੇ ਵਿੱਚੋਂ ਲੇਨ ਲਾ ਕੇ ਲੱਗਿਆ ਉੱਥੇ ਦੋ ਲੱਖ ਰੁਪਈਆ। ਅੱਜ ਤੱਕ ਇਹੀ ਹੁੰਦਾ ਹੈ ਚਾਲੀ ਪੰਜਾਹ ਸਾਲ ਤੋਂ, ਲੇਕਿਨ ਹੁਣ ਇਹ ਨਹੀਂ ਹੋਊਗਾ। ਜੇ ਪੰਜ ਲੱਖ ਆਇਆ ਤਾਂ ਸਵਾ ਪੰਜ ਲੱਖ ਰੁਪਈਆ ਲੱਗੂਗਾ। ਲੋਕ ਸਰਪੰਚ ਸਾਡੇ ਤਕੜੇ ਨੇ, ਪੈਸੇ ਵਾਲੇ ਵੀ ਨੇ, ਇਹ ਆਪਦੇ ਕੋਲੋਂ ਲਾਉਣਗੇ, ਦਸ ਵੀਹ ਪੰਜਾਹ ਲੱਖ ਹਜ਼ਾਰ ਰੁਪਈਆ ਵੱਧ ਘੱਟ ਨਹੀਂ ਲਾਉਣਗੇ ਹੈਗੇ ਤੇ ਪੂਰਾ ਕੰਮ।
ਐਮਐਲਏ ਸਾਹਿਬ, ਇਹ ਜਿਹੜੇ ਰੱਦ ਹੋਏ ਨੇ ਕਾਗਜ਼ ਜਾਂ ਤੁਹਾਡੇ ਉਹ ਦੂਜੀਆਂ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਸਾਡੇ ਜਿਹੜੇ ਨਾਮਕਰਨ ਨਹੀਂ ਕਰਨ ਦਿੱਤਾ ਗਿਆ, ਕੀ ਆਮ ਆਦਮੀ ਪਾਰਟੀ ਦੇ ਸੀਗੇ ਕੋਈ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ? ਹੁਣ ਤੱਕ ਕੋਈ ਰਿਪੋਰਟ ਹੈਗੀ ਹੈ ਜਾਂ ਸਿਰਫ ਵਿਰੋਧੀਆਂ ਦੀ ਹੋਏ ਨੇ?
ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਸੀ ਉਹਨਾਂ ਦੇ ਵੈਸੇ ਤਾਂ ਦੇਖੋ ਪਾਰਟੀ ਦਾ ਹੈ ਹੀ ਨਹੀਂ ਸੀ।
ਹੂੰ
ਆਮ ਆਦਮੀ ਪਾਰਟੀ ਨਾਲ ਜਿਹੜੇ ਹਮਦਰਦੀ ਰੱਖਣ ਵਾਲੇ ਸੀ ਉਹ ਜ਼ਿਆਦਾ ਦੇ ਰੱਦ ਹੋਏ ਨੇ, ਇਹਨਾਂ ਲੋਕਾਂ ਦੇ ਘੱਟ ਰੱਦ ਹੋਏ ਨੇ। ਇਹ ਪੇਸ਼ਕਾਰੀ ਇੱਦਾਂ ਕਰ ਰਹੇ ਨੇ ਵੀ ਜਿੱਦਾਂ ਸ਼ਾਇਦ ਸਾਰੇ ਹੀ ਇਹਨਾਂ ਦੇ ਰੱਦ ਹੋਏ ਨੇ।
ਹੂੰ ਹੂੰ
ਕੋਈ ਐਸੀ ਗੱਲ ਨਹੀਂ ਹੈਗੀ, ਸਾਡੇ ਕੋਲ ਸਬੂਤ ਵੀ ਨੇ, ਸਾਰਾ ਕੁਛ ਆ, ਅਸੀਂ ਤੁਹਾਨੂੰ ਦਿਖਾ ਵੀ ਦੇਵਾਂਗੇ। ਔਰ ਜਿਨ੍ਹਾਂ ਦੇ ਰੱਦ ਹੋਏ ਨੇ ਬਕਾਇਦਾ ਤੌਰ ਤੇ ਲਿਖਿਆ ਹੋਇਆ ਲਿਸਟ ਦੇ ਵਿੱਚ ਵੀ ਕਿਸ ਲਈ ਰੱਦ ਕੀਤੇ ਗਏ, ਉਹ ਤੋਂ ਪ੍ਰੈਸ ਵੀ ਦੇਖ ਸਕਦੀ ਆ ਤੇ ਸਾਰੇ ਆਪੋਜੀਸ਼ਨ ਦੇ ਬੰਦੇ ਵੀ ਜਾ ਕੇ ਉੱਥੇ ਦੇਖ ਸਕਦੇ ਆ।
ਹੂੰ।
ਆਪੋਜੀਸ਼ਨ ਦੇ ਜਿਹੜੇ ਸਾਡੇ ਮਾਨਯੋਗ ਜਿਹੜੇ ਲੀਡਰ ਨੇ ਤੇ ਉਹਨਾਂ ਨੂੰ ਵੈਸੇ ਪਤਾ ਵੀ ਹੈ, ਪਰ ਹੁਣ ਇਹ ਆ ਵੀ ਉਹਨਾਂ ਦੇ ਉਬਾਲੇ ਉੱਠਦੇ ਨੇ ਵੀ ਕੁਛ ਹੋ ਕਿਉਂ ਨਹੀਂ ਰਿਹਾ।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।